ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਆਪਾਂ ਲੱਗੇ ਹਾਂ ਜੀ ਕਣਕ ਦਾ ਗੱਟਾ ਧੋਣ। 2 ਤੋਂ 3 ਪਾਣੀ ਜਿਹੜੇ ਜਿਹੜੇ ਆਪਾਂ ਕੱਢ ਦਿਆਂਗੇ ਕਣਕ ਦੇ। ਮੋਟਰ ਚਲਾ ਕੇ ਧੋਈਏ ਤੇ ਸੌਖੀ ਧੋਤੀ ਜਾਂਦੀ ਆ। ਬਾਕੀ ਸਾਰੇ ਕੰਮ ਧੰਦੇ ਆਪਾਂ ਲਏ ਨਿਬੇੜ, ਬਸ ਥੋੜੇ ਬਹੁਤੇ ਰਹਿੰਦੇ ਆ, ਉਹ ਵੀ ਕਰ ਲਾਂਗੇ ਨਾਲ ਦੇ ਨਾਲ। ਹੁਣ ਆਪਾਂ ਜਿਹੜੀ ਕਣਕ ਆ ਥੋੜੀ ਥੋੜੀ ਪਾ ਕੇ ਜਿਹੜੀ ਧੋ ਲੈਂਦੇ ਆ। ਖੁੱਲਣ ਵਾਲਾ ਹੀ ਪਿਆ ਗੱਟਾ, ਰੱਖ ਕੇ ਚਲੇ ਗਏ। ਨਵੀਂ ਕਣਕ ਆ ਹਨਾ, ਨਵੀਂ ਕਣਕ ਦਾ ਤਾਂ ਵੀ ਪੀਹਣਾ ਧੋ ਕੇ ਹੀ ਕਰਾਉਣਾ ਚਾਹੀਦਾ ਆ। ਆਪਾਂ ਕਣਕ ਆ ਜਿਹੜੀ ਧੋ ਕੇ ਇੱਥੇ ਮੰਜਾ ਡਾਹਿਆ ਹੋਇਆ ਨਾਲ ਹੀ ਥੜੇ ਦੇ, ਇੱਥੇ ਪਾਈ ਜਾਵਾਂਗੇ ਧੋ ਧੋ ਕੇ, ਜਿੰਨੀ ਜਿੰਨੀ ਧੋਤੀ ਜਾਊ ਕੱਢਾਂਗੇ ਬੋਰੀ ਚੋਂ। ਇਹ ਭੁੰਡੀਆਂ ਭਾਂਡੀਆਂ ਵਾਹਵਾ ਨੇ ਵਿੱਚ। ਐਤਕੀ ਕਣਕ ਪਤਾ ਨੀ ਕਿੱਦਾਂ ਆ ਗਈ। ਚਲੋ ਦਵਾ ਦਵਾ ਆਪਾਂ ਧੋ ਦਿੰਦੇ ਆ। ਇਹ ਇੱਕ ਟੱਪ ਆਪਾਂ ਕਣਕ ਦਾ ਪਾਇਆ ਆ, 2-3 ਪਾਣੀ ਇਹਦੇ ਜਿਹੜੇ ਆਪਾਂ ਕੱਢ ਦਿਆਂਗੇ। ਇਹਦੇ ਨਾਲ ਜਿਹੜੀਆਂ ਭੁੰਡੀਆਂ ਨੇ ਨਿਤਾਰ ਕੇ ਨਿੱਤਰ ਕੇ ਨਾ ਆਪਣੇ ਆਪ ਹੀ ਉੱਪਰ ਆ ਜਾਂਦੀਆਂ ਨੇ। ਭੁੰਡੀਆਂ ਭੁੰਡੀਆਂ ਜਿਹੜੀਆਂ ਆਪਾਂ ਨਿਤਾਰਤੀਆਂ। ਇਸੇ ਤਰ੍ਹਾਂ ਆਪਾਂ 2 ਤੋਂ 3 ਪਾਣੀ ਜਿਹੜੇ ਇਹਦੇ ਕਣਕ ਦੇ ਕੱਢ ਦਿਆਂਗੇ।
ਲੋ ਜੀ, ਕਣਕ ਆ ਜਿਹੜੀ ਆਪਾਂ ਸਾਰੀ ਇਸੇ ਤਰ੍ਹਾਂ ਥੋੜ੍ਹੀ ਥੋੜ੍ਹੀ ਪਾ ਕੇ ਜਿਹੜੀ ਧੋ ਦਿਆਂਗੇ। ਟੱਪ ਟੱਪ ਕਣਕ ਦਾ ਪਾ ਲੈਣਾ ਆ ਤੇ ਧੋਈ ਜਾਣਾ ਆ। ਚਾਰ ਪੰਜ ਪਾਣੀ ਆ ਜਿਹੜੇ ਕੱਢ ਦਿਆਂਗੇ, ਕਿਉਂਕਿ ਮਿੱਟੀ ਜਿਹੀ ਆ ਰਹੀ ਆ। ਜਿੰਨਾ ਚਿਰ ਓਨਾ ਚਿਰ ਮੈਂ ਧੋਈ ਜਾਂਦੀ ਹੁੰਦੀ ਹੈਗੀ। ਜਦੋਂ ਮਿੱਟੀ ਆਉਣੋਂ ਹਟ ਜੂਗੀ, ਫੇਰ ਜਾ ਕੇ ਮੈਂ ਪਾਣੀ ਕੱਢਣੋਂ ਹਟਦੀ ਹੁੰਦੀ ਹੈਗੀ, ਨਹੀਂ ਤਾਂ ਫਿਰ ਨਾ ਕਿਰਕ ਜਿਹੀ ਆਉਂਦੀ ਰਹਿੰਦੀ ਆਟੇ ਦੇ ਵਿੱਚ। ਚੰਗੀ ਤਰ੍ਹਾਂ ਧੋ ਕੇ ਜਦੋਂ ਭਿਆਈ ਹੋਵੇ ਕਣਕ ਨਾ, ਤੇ ਫਿਰ ਆਟਾ ਵੀ ਵਧੀਆ ਬਣਦਾ ਆ, ਰੋਟੀ ਵੀ ਵਧੀਆ ਫੁੱਲ ਕੇ ਲੈਂਦੀ ਆ। ਅੱਧਾ ਕੰਮ ਤਾਂ ਮਤਲਬ ਟੇਸਟੀ ਰੋਟੀ ਬਣਨ ਦਾ ਇੱਥੇ ਹੋ ਜਾਂਦਾ ਆ, ਜਦੋਂ ਆਪਾਂ ਕਣਕ ਨੂੰ ਧੋ ਸਮਾਰ ਕੇ ਆਪਾਂ ਪੀਹਣਾ ਕਰਵਾਉਂਦੇ ਆ। ਤੇ ਮੈਂ ਟੋਕਰੇ ਦੇ ਵਿੱਚ ਲੱਦ ਦੂੰਗੀ ਤੇ ਜਿਹੜਾ ਮਾੜਾ ਮੋਟਾ ਪਾਣੀ ਹੋਇਆ ਉਹ ਇੱਥੇ ਨੁੱਚੜ ਜੂਗਾ ਤੇ ਬਾਕੀ ਬਾਅਦ 'ਚੋਂ ਆਪਾਂ ਮੰਜੇ ਤੇ ਪਾ ਦਿਆਂਗੇ। ਤੇ ਸਾਰੀ ਕਣਕ ਆ ਜਿਹੜੀ ਆਪਾਂ ਇਸੇ ਤਰ੍ਹਾਂ ਟੱਪ, ਮਤਲਬ ਇਹ ਟੱਪ ਨਾਲ ਕੱਢ ਕੱਢ ਕੇ ਮੈਂ ਉਹਦੇ 'ਚ ਪਾ ਲੈਂਦੀ ਹਾਂ ਵੱਡੇ ਟੱਪ 'ਚ। ਫਿਰ ਬੋਰੀ ਚੱਕ ਕੇ ਲੱਦਣੀ ਆ ਜਿਹੜੀ ਔਖੀ ਹੋ ਜਾਂਦੀ ਆ, ਤੇ ਤਾਂ ਕਰਕੇ ਆ ਫਿਰ ਕੰਮ ਸਾਰੇ ਵੈਸੇ ਮੇਰੇ ਨਿਬੜ ਗਏ ਸੀ, ਬਸ ਇਹੀ ਕਣਕ ਧੋ ਕੇ ਤੇ ਫਿਰ ਜਿਹੜਾ ਹੈਗਾ ਆ ਮਾੜਾ ਮੋਟਾ ਛੋਟੇ ਥੋੜ੍ਹੇ ਮੋਟੇ ਕੰਮ ਜਿਹੜੇ ਰਹਿੰਦੇ ਆ ਉਹ ਮੈਂ ਕਰ ਲੂੰਗੀ। ਤੇ ਰੋਟੀ ਰਾਟੀ ਹਲੇ ਖਾਣੀ ਹੈਗੀ, ਰੋਟੀ ਸਾਡੀ ਆਂਟੀ ਨੇ ਬਣਾ ਤੀ ਹੈ, ਬਸ ਸਬਜ਼ੀ ਬਣਾ ਕੇ ਤੇ ਫਿਰ ਖਾਵਾਂਗੇ। ਸਬਜ਼ੀ ਅੱਜ ਹੈ ਨਹੀਂ ਗੀ, ਰਾਤ ਥੋੜ੍ਹੀ ਬਣੀ ਸੀ। ਤੇ ਕਣਕ ਨੂੰ ਚੰਗੀ ਤਰ੍ਹਾਂ ਧੋਣ ਵਾਸਤੇ ਵਿੱਚ ਹੱਥ ਮਾਰਨਾ ਵੀ ਜ਼ਰੂਰੀ ਹੈਗਾ। ਪਾਣੀ ਦੇ ਵਿੱਚ ਕਣਕ ਪਾ ਕੇ ਤੇ ਚੰਗੀ ਤਰ੍ਹਾਂ ਹੱਥ ਮਾਰ ਲਵੇ। ਤੇ ਮੋਟਰ 'ਤੇ ਧੋਣੀ ਬਹੁਤ ਜ਼ਿਆਦਾ ਸੌਖੀ ਹੋ ਜਾਂਦੀ ਹੈ, ਕਿਉਂਕਿ ਆਪਾਂ ਟੂਟੀ 'ਤੇ ਤਾਂ ਹੌਲੀ ਹੌਲੀ ਪਾਣੀ ਆਉਂਦਾ ਆ। ਜਦੋਂ ਆਪਾਂ ਮੋਟਰ ਛੱਡ ਕੇ ਧੋਂਦੇ ਆ ਨਾ, ਤੇ ਫਿਰ ਜਿਹੜੀ ਹੈਗੀ ਆ ਜਲਦੀ ਪਾਣੀ ਆ ਜਾਂਦਾ ਆ ਤੇ ਜਲਦੀ ਜਲਦੀ ਕੰਮ ਆ ਜਿਹੜਾ ਨਿਬੜ ਜਾਂਦਾ ਆ। ਤੇ ਆਪਾਂ ਜਿੰਨੀ ਜਲਦੀ ਕੰਮ ਨਿਬੇੜੀਏ ਉਨਾ ਹੀ ਵਧੀਆ ਰਹਿੰਦਾ ਆ, ਕਿਉਂਕਿ ਗਰਮੀ ਵੀ ਬਹੁਤ ਜ਼ਿਆਦਾ ਆ। ਤੇ ਇਹ ਹੁੰਦਾ ਆ ਵੀ 9:30 10 ਵਜੇ ਨੂੰ ਕੰਮ ਆ ਜਿਹੜੇ ਸਾਰੇ ਨਿਬੜਨੇ ਚਾਹੀਦੇ ਆ, ਫੇਰ ਜਾ ਕੇ ਆਰਾਮ ਮਤਲਬ ਵਧੀਆ ਰਹਿੰਦਾ ਆ, ਪਰ ਨਿਬੜਦੇ ਨਹੀਂ ਹੈਗੇ। ਕੋਸ਼ਿਸ਼ ਬਹੁਤ ਕਰੀਦੀ ਆ ਵੀ 9:30 10 ਵਜੇ ਨੂੰ ਨਿਬੇੜ ਲਈਏ, ਫਿਰ ਵੀ 11 12 ਵੱਜ ਹੀ ਜਾਂਦੇ ਆ। ਤੇ ਲਓ ਜੀ, ਆਪਣਾ ਬਸ ਆਹ ਰਹਿ ਗਈ ਆ ਤੇ ਆਪਾਂ ਸਾਰੀ ਬੋਰੀ ਚੱਕ ਕੇ ਦਿੱਤੀ ਆ ਲੱਦ ਤੇ ਧੋ ਦਿਆਂਗੇ ਬਸ। ਕਣਕ ਸਰਦਾਰ ਜੀ ਕੰਮ ਤੇ ਚਲੇ ਗਏ ਸੀਗੇ, ਡੈਡੀ ਹੁਣੀ ਅੰਦਰ ਬੈਠੇ ਆ। ਤੇ ਕਣਕ ਜਿਹੜੀ ਮੈਂ ਇਕੱਲੀ ਨੇ ਧੋ ਦੇਣੀ ਹੈਗੀ, ਵੈਸੇ ਤਾਂ ਮੰਮੀ ਨਾਲ ਲੱਗਦੇ ਹੁੰਦੇ ਅੱਗੇ ਤਾਂ, ਤੇ ਪਰ ਹੁਣ ਉਹ ਜਿਹੜੇ ਤੁਹਾਨੂੰ ਪਤਾ ਹੈ ਨਾ ਬਿਮਾਰ ਨੇ, ਤੇ ਫਿਰ ਬਿਮਾਰ ਨੂੰ ਆਪਾਂ ਉਹ ਆਪਰੇਸ਼ਨ ਹੋਇਆ ਆ, ਜੇ ਤਾਂ ਮਾੜਾ ਮੋਟਾ ਢਿੱਲੇ ਹੁੰਦੇ ਫਿਰ ਵੀ ਨਾਲ ਲੱਗ ਜਾਣਾ ਸੀ, ਪਰ ਆਪਰੇਸ਼ਨ ਹੋਇਆ ਕਰਕੇ ਫਿਰ ਆਪਾਂ ਨੇ ਇਕੱਲਿਆਂ ਨੇ ਕੰਮ ਚੱਕ ਕੇ ਫੱਟੇ। ਤੇ ਲਓ ਜੀ, ਕਣਕ ਆ ਜਿਹੜੀ ਆਪਣੀ ਧੋਤੀ ਗਈ ਆ, ਮੈਂ 5-6 ਵਾਰ ਪਾਣੀ ਦੇ ਵਿੱਚੋਂ ਕੱਢੂੰਗੀ। ਤੇ ਇੱਕ ਨਾ ਪਤਾ ਕੀ ਹੈ, ਜਦੋਂ ਆਪਾਂ ਝੁੱਕ ਕੇ ਕੰਮ ਕਰਦੇ ਨਾ, ਸ੍ਰੀ ਸਾਹਿਬ ਜਿਹੜਾ ਮੂਹਰੇ ਚਲਿਆ ਜਾਂਦਾ ਆ, ਫਿਰ ਵਾਰ-ਵਾਰ ਮੈਨੂੰ ਸੈੱਟ ਕਰਨਾ ਪੈਂਦਾ ਸੀਗਾ। ਤੇ ਪਰ ਮੈਂ ਖੜ੍ਹੀ ਨਹੀਂ ਕਣਕ ਧੋਤੀ, ਜੇ ਮੈਂ ਬਹਿ ਕੇ ਧੋਂਦੀ ਸੀ ਫਿਰ ਮੈਨੂੰ ਵਾਰ-ਵਾਰ ਉੱਠਣਾ ਔਖਾ ਹੋ ਜਾਂਦਾ ਵਾ, ਚੱਕ ਕੇ ਕਣਕ ਲੱਦਣੀ, ਗਾਂਹ ਛਾਂ ਕਰਨੀ ਹੈ ਨਾ। ਤਾਂ ਕਰਕੇ ਮੈਂ ਫਿਰ ਖੜ੍ਹੀ ਖੜ੍ਹੀ ਉਹ ਧੋ ਦਿੰਦੀ ਹਾਂ, ਚਲ ਸ੍ਰੀ ਸਾਹਿਬ ਆ ਜਿਹੜਾ ਵਾਰੀ-ਵਾਰੀ ਆਪਾਂ ਲੋਟ ਕਰ ਲਾਂਗੇ। ਤੇ ਜਦੋਂ ਮੂਹਰੇ ਚਲਿਆ ਜਾਂਦਾ ਨਾ, ਫਿਰ ਜਦੋਂ ਸਿੱਧੇ ਹੁੰਦੇ ਫਿਰ ਤਾਂ ਮਤਲਬ ਸੈੱਟ ਨਹੀਂ ਲੱਗਦਾ ਹੈ ਨਾ, ਫਿਰ ਮੈਂ ਲੋਟ ਕਰ ਲੈਂਦੀ ਸੀ ਵਾਰ-ਵਾਰ। ਤੇ ਚਲੋ ਜੀ, ਇਹ ਵੀ ਆਪਾਂ ਚੰਗੀ ਤਰ੍ਹਾਂ ਧੋ ਦਿਆਂਗੇ। ਤੇ ਪਤਾ ਨਹੀਂ ਕੀ ਗੱਲ ਹੈ ਨਾ, ਬੋਰੀ ਦੇ ਥੱਲੇ ਜੇ ਜਾ ਕੇ ਥੋੜ੍ਹੀ ਜਿਹੀ ਜ਼ਿਆਦਾ ਹੀ ਉਹ ਮਤਲਬ ਵੱਧ ਪਾਣੀ ਕੱਢਣਾ ਪੈ ਗਿਆ ਮੈਨੂੰ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੋਟਰ ਚੱਲਦੀ ਆ ਤੇ ਆਪਾਂ ਤਾਂ ਮਿੰਟੋ ਮਿੰਟ ਹੀ ਕੰਮ ਆ ਜਿਹੜੇ ਨਿਬੇੜ ਦੇਣੇ ਆ। ਤੇ ਥੋੜ੍ਹਾ ਜਿਹਾ ਮੇਰੇ ਤੋਂ ਕੈਮਰਾ ਜਿਹੜਾ ਨੀਵਾਂ ਰਹਿ ਗਿਆ, ਥੋੜ੍ਹਾ ਜਿਹਾ ਐਡਜਸਟ ਕਰ ਲਿਓ।
ਮੈਂ ਦੇਖਿਆ ਨੀਗਾ, ਮਤਲਬ ਬੈਕ ਕੈਮਰੇ ਨਾਲ ਵੀਡੀਓ ਸ਼ੂਟ ਕੀਤੀ ਸੀਗੀ ਅੱਜ ਮੈਂ, ਤੇ ਮੈਂ ਧਿਆਨ ਨਹੀਂ ਦਿੱਤਾ ਤੇ ਤਾਂ ਕਰਕੇ ਥੋੜ੍ਹਾ ਜਿਹਾ ਕੈਮਰਾ ਜਿਹੜਾ ਨੀਵਾਂ ਰਹਿ ਗਿਆ। ਮੈਂ ਥੋੜ੍ਹਾ ਜਿਹਾ ਹੋਰ ਉੱਚਾ ਚੱਕਣਾ ਸੀਗਾ। ਚਲੋ ਕੋਈ ਗੱਲ ਨਹੀਂ ਜੀ, ਆਪਾਂ ਇੱਦਾਂ ਹੀ ਜਿਹੜਾ ਬਲੌਗ ਹੈਗਾ ਆ ਬਣਾ ਲਿਆ, ਕਿਉਂਕਿ ਬਲੌਗ ਡੇਲੀ ਪਾਉਂਦੇ ਰਹੀਏ, ਵਿਊ ਵਧੀਆ ਆਉਂਦੇ ਰਹਿੰਦੇ। ਜੇ ਆਪਾਂ ਇੱਕ ਦਿਨ ਸਕਿੱਪ ਕਰ ਦਈਏ ਨਾ, ਤੇ ਫਿਰ ਜਿਹੜੇ ਵਿਊ ਆ ਵਧੀਆ ਨਹੀਂ ਆਉਂਦੇ ਹੈਗੇ। ਥੋੜ੍ਹੀ ਜਿਹੀ ਥੱਲੇ ਰਹਿ ਗਈ ਸੀ ਕਣਕ, ਉਹ ਵੀ ਮੈਂ ਕਿਹਾ ਚੱਲ ਇੱਦਾਂ ਧੋ ਕੇ ਵਿੱਚ ਕੱਢ ਦਿੰਦੀ ਹਾਂ। ਤੇ ਲਓ ਜੀ, ਕਣਕ ਜਿਹੜੀ ਆਪਣੀ ਧੋਤੀ ਗਈ। ਤੇ ਹੁਣ ਆਪਾਂ ਜਿਹੜੇ ਹੈਗੇ ਆ ਇਹ ਫਰਸ਼ ਧੋ ਦਿਆਂਗੇ ਚੰਗੀ ਤਰ੍ਹਾਂ। ਪਹਿਲਾਂ ਤਾਂ ਮੈਂ ਝਾੜੂ ਚੱਕਣ ਗਈ ਹਾਂ, ਹੁਣ ਝਾੜੂ ਚੱਕ ਕੇ ਲੈ ਕੇ ਆਈ ਹਾਂ, ਪਰ ਝਾੜੂ ਦੀ ਮੈਨੂੰ ਲੋੜ ਹੀ ਨਹੀਂ ਪਈ। ਮੈਂ ਕਿਹਾ ਚੱਲ ਟੱਪ ਨਾਲ ਹੀ ਆਪਾਂ ਸਾਰੀ ਫਰਸ਼ ਜਿਹੜੀ ਧੋ ਦਿੰਦੇ ਹਾਂ ਚੰਗੀ ਤਰ੍ਹਾਂ, ਕਿਉਂਕਿ ਕਣਕ ਦੇ ਵਿੱਚ ਜਿਹੜੀ ਕਣੀ ਕੰਡਾ ਨਿਕਲਿਆ ਨਾ ਸਾਰਾ ਫਰਸ਼ ਦੇ ਉੱਪਰ ਖਿੱਲਰ ਗਿਆ। ਤੇ ਮੈਂ ਕਿਹਾ ਚੰਗੀ ਤਰ੍ਹਾਂ ਹੁਣ ਇਹਨੂੰ ਧੋ ਕੇ ਤੇ ਬਸ ਬਾਹਰ ਕੱਢ ਦਿਆਂਗੇ। ਟੱਪ ਨਾਲ ਹੀ ਆਪਾਂ ਪਾਣੀ ਪਾ ਪਾ ਕੇ ਸਾਰੀ ਕਣਕ ਜਿਹੜੀ ਦੇਖੋ ਸਾਫ਼ ਕਰਤੀ ਹੈ। ਕਣੀ ਕੰਡਾ ਸੀਗਾ, ਕੁੰਡੀ ਸੀਗੀ, ਮੱਖੀ ਸੀਗੀ, ਤੁਸੀਂ ਕੀ ਕਹੋਗੇ ਹੈ ਨਾ, ਮਿੱਟੀ ਮੁੱਟੀ ਸਾਰਾ ਕੁਛ ਆਪਾਂ ਕੱਢ ਦਿੱਤਾ ਆ। ਤੇ ਇਹ ਚੁੰਨੀ ਮੇਰੀ ਸੀਗੀ ਤੇ ਮੈਂ ਟੋਕਰੇ 'ਚ ਵਿਛਾਈ ਸੀਗੀ ਵੀ ਚੱਲ ਟੋਕਰੇ ਵਿੱਚ ਦੀ ਕਣਕ ਨਾ ਨਿਕਲੂਗੀ, ਤਾਂ ਕਰਕੇ। ਤੇ ਹੁਣ ਇਹਨੂੰ ਆਪਾਂ ਸਾਬਣ ਲਾ ਕੇ ਚੰਗੀ ਤਰ੍ਹਾਂ ਧੋ ਲਵਾਂਗੇ ਤੇ ਇਹ ਗੱਟਾ ਵੀ ਆਪਾਂ ਸਾਬਣ ਲਾ ਕੇ ਚੰਗੀ ਤਰ੍ਹਾਂ ਧੋ ਲੈਣਾ ਆ, ਕਿਉਂਕਿ ਹੁਣ ਗਿੱਲਾ ਤਾਂ ਹੋਇਆ ਹੀ ਆ। ਮੈਂ ਕਿਹਾ ਚੱਲ ਥੱਲਿਓਂ ਪਾਣੀ ਡੁੱਲ ਕੇ ਤੇ ਚੰਗੀ ਤਰ੍ਹਾਂ ਇਹਨੂੰ ਧੋ ਦਿਆਂ, ਧੋ ਮਾਰ ਕੇ ਸਾਫ਼ ਕਰ ਦਿਆਂਗੇ। ਤੇ ਟੋਕਰਾ ਵੀ ਆਪਾਂ ਧੋ ਦਿੱਤਾ ਆ। ਚਲੋ ਜੀ, ਹੁਣ ਇਹਨਾਂ ਨੂੰ ਆਪਾਂ ਪਾ ਦਿਆਂਗੇ ਜੀ ਸੁੱਕਣੇ ਤੇ ਮੋਟਰ ਕਰ ਦਾਂਗੇ ਬੰਦ। ਚੁੰਨੀ ਵੀ ਆਪਾਂ ਸੁੱਕਣੀ ਪਾਤੀ ਆ, ਇਹ ਜਿਹੜੀ ਹੈਗੀ ਆ ਬੋਰੀ ਆ, ਇਹ ਵੀ ਸੁੱਕਣੀ ਪਾ ਦਿਆਂਗੇ। ਤੇ ਕਣਕ ਜਦੋਂ ਚੰਗੀ ਤਰ੍ਹਾਂ ਨੁੱਚੜ ਗਈ ਤੇ ਫਿਰ ਮੰਜਾ ਚੱਕ ਕੇ ਜਿਹੜਾ ਆਪਾਂ ਉਧਰ ਘਰੇ ਲੈ ਜਾਵਾਂਗੇ। ਲਓ ਜੀ, ਕਣਕ ਆਪਾਂ ਧੋਤੀ ਆ, ਗੱਟਾ ਵੀ ਧੋਤਾ ਆ, ਪਾਤੀ ਸੁੱਕਣੀ ਮੰਜੇ ਤੇ। ਹੁਣ ਇਹਨੂੰ ਜਦੋਂ ਮਾੜੀ ਜਿਹੀ ਨੁੱਚੜ ਗਈ ਤਾਂ ਮੰਜਾ ਚੱਕ ਕੇ ਜਿਹੜਾ ਉਧਰ ਕਰਾ ਲਾਂਗੇ, ਡੈਡੀ ਨੂੰ ਨਾਲ ਲਾ ਲਾਂਗੇ ਜਾਂ ਲੱਡੇ ਨੂੰ ਲਾ ਲਾਂਗੇ ਨਾਲ। ਤੇ ਟੈਂਕੀ ਵੀ ਭਰ ਗਈ, ਦੋ ਕੰਮ ਹੋ ਗਏ, ਕਣਕ ਵੀ ਧੋਤੀ ਗਈ, ਟੈਂਕੀ ਵੀ ਭਰ ਗਈ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ, ਦੇਖਦੇ ਹਾਂ ਕੋਈ ਕੰਮ ਹੋਰ, ਫਿਰ ਨਹਾ ਕੇ ਰੋਟੀ ਖਾਵਾਂਗੇ। ਅੱਜ ਨਹਾਉਣਾ ਜਿਹੜਾ ਲੇਟ ਹੋ ਗਿਆ, ਕਿਉਂਕਿ ਆਪਣੀ ਜਿਹੜੀ ਕਣਕ ਧੋਣ ਵਾਲੀ ਪਈ ਸੀ, ਧੋ ਕੇ ਆਪਾਂ ਮੰਜੇ ਤੇ ਪਾ ਜਾਂਦੀ ਆ। ਚਲੋ ਜੀ, ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਬਾਅਦ। ਲਓ ਜੀ, ਕਣਕ ਆਪਾਂ ਧੋ ਕੇ ਪਾਤੀ ਆ ਸੁੱਕਣੇ ਤੇ ਹੁਣ ਆਏ ਆਪਾਂ ਰਸੋਈ 'ਚ। ਰੋਟੀ ਆਪਣੀ ਪੱਕੀ ਪਈ ਆ, ਪਰ ਸਬਜ਼ੀ ਆ ਜਿਹੜੀ ਬਣਾਉਣ ਵਾਲੀ ਆ ਤੇ ਬਣਾਉਂਦੇ ਆ ਆਪਾਂ ਨਿਊਟਰੀ ਚੂਰਾ ਬੜੀਆਂ। ਆਹ ਪਾ ਲਈ ਆਪਾਂ ਸਰੋਂ ਦੇ ਤੇਲ ਦੀ ਕੜਛੀ, ਚੱਕ ਬਈ। ਚੂਰਾ ਬੜੀਆਂ ਵਾਲਾ ਡੱਬਾ ਲਿਆਵਾਂ, ਭਿਓਵਾਂ ਮਾੜੀਆਂ ਜੀਆਂ। ਆਹ ਪਈਆਂ ਆਏ ਸੋਇਆ ਦੀਆਂ ਚੂਰਾ ਬੜੀਆਂ। ਸੋਇਆਬੀਨ ਹੀ ਖਵਾਉਣਾ ਮੰਮੀ ਨੂੰ, ਛੇਤੀ ਉਹ ਭਰ ਜਾਣਾ ਜ਼ਖਮ।
ਆਂਟੀ ਸੱਟ ਵੱਜੀ ਹੋਵੇ ਹਨਾ, ਮਾਸ ਮੂਸ ਪਾਟਿਆ ਹੋਵੇ, ਸੋਇਆਬੀਨ ਦੇ ਦੇਵੇ, ਸੋਇਆਬੀਨ ਵਧੀਆ ਵਾ।
ਸੋਆਬੀਨ ਵਧੀਆ।
ਤਾਂ ਹੀ ਮੈਂ ਮੰਗਾਇਆ, ਮੈਂ ਕਿਹਾ ਸੋਇਆਬੀਨ ਲਿਆਓ, ਸੋਇਆਬੀਨ ਦੇ ਬਹੁਤ ਫਾਇਦੇ ਆ। ਆ ਮੇਰੀ ਬਾਂਹ ਜੀ ਵੀ ਫੇਰ ਲੋਟ ਆਈ ਆ, ਮੈਨੂੰ ਚੱਕੀ ਨਹੀਂ ਸੀ ਆਉਂਦੀ ਅੱਗੇ, ਆਏ ਨਹੀਂ ਸੀ ਹੁੰਦੀ, ਮਾਸ ਪਾਟਿਆ ਹੋਇਆ ਸੀਗਾ। ਨਾਲੇ ਨੂਰ ਤੋਂ ਮਸ਼ੀਨ ਲਵਾ ਕੇ ਲਿਆਂਦੀ, ਫੇਰ ਵੀ ਨਹੀਂ ਲੋਟ ਆਈ। ਫਿਰ ਮੈਂ ਸੋਇਆਬੀਨ ਦੀਆਂ ਬੜੀਆਂ ਹੀ ਚੱਕੀਆਂ, ਮੈਂ ਕਿਹਾ ਚੱਲ ਇਹ ਵੀ ਇਹੀ ਚੱਲਣ ਦੇ। ਮਾਸ ਪਾਟਿਆ ਸੀ, ਨੂਰ ਵੀ ਵਿਚਾਰਾ ਕੀ ਕਰਦਾ।
ਉਹ ਹੌਲੀ ਆਰਾਮ ਹੋ ਜਾਂਦਾ।
ਜਿਹੜੀ ਮੇਰੀ ਉਹ ਨਿਕਲੀ ਸੀਗੀ ਗੜ ਕਰਛ ਵਾਲੀ ਕਟੋਲੀ ਜੀ ਹੁੰਦੀ ਆ, ਉਹ ਤਾਂ ਉਹਨੇ ਵਿਚਾਰੇ ਨੇ ਲੋਟ ਕਰਤੀ। ਡਾਕਟਰ ਤਾਂ ਉਹ ਵਧੀਆ ਵਾ। ਉਹ ਮਾਸ ਪਾਟਿਆ ਕਰਕੇ ਤਾਂ ਨਹੀਂ ਸੀ ਚੱਕੀ ਜਾਂਦੀ,
ਆਹ, ਮੇਰੀ ਆ ਮਾਸ ਪੱਟਿਆ ਕਰਕੇ ਨਹੀਂ ਤਾਂ ਚੱਕ ਹੁੰਦੀ।
ਤੇ ਫਿਰ ਇਹੀ ਬੜੀਆਂ ਹੀ ਰਗੜ ਤੂੰ ਵੀ।
ਕੰਮ ਤਾਂ ਕਰੀ ਜਾਂਦੀ ਆ, ਕਰੀ ਤਾਂ ਜਾਂਦੀ ਆ ਮੈਂ ਕੰਮ। ਬਾਂਹ ਮੋਢਾ ਤਾਂ ਨੂੰ ਚੜਦਾ, ਝੱਗਾ ਪਾਉਣਾ ਮੈਨੂੰ।
ਬਸ ਫਿਰ ਸੋਇਆਬੀਨ ਹੀ ਚੱਕ ਦੇ ਤੂੰ ਵੀ ਹੁਣ।
ਮੈਂ ਤਾਂ ਕਿੱਲੋ ਦਾ ਪੈਕਟ ਮਿਲ ਗਿਆ ਸੀ ਮੈਨੂੰ ਕਿਸੇ ਦੇ ਲਿੰਡੀਆਂ ਜੀਆਂ ਦਾ, ਖਾ ਲਿਆ।
ਸੋਇਆਬੀਨ ਉਹ ਆਂਗਣਵਾੜੀ 'ਚ ਨਹੀਂ ਮਿਲਦੀਆਂ ਹੈਗੀਆਂ, ਉਹ ਮੇਰੀ ਮੰਮੀ ਨੇ ਦਿੱਤੀਆਂ, ਉਹ ਵੀ ਖਾ ਲੀਆਂ ਮੈਂ।
ਉਹ ਵੀ ਸੋਆਬੀਨ ਹੀ ਹੁੰਦਾ। ਹਾਂ।
ਮੰਮੀ ਕਹਿੰਦੀ ਹੋਰ ਪਈਆਂ, ਮੈਂ ਕਿਹਾ ਜਦੋਂ ਆਈ ਲੈ ਕੇ ਆਈ।
ਆਹੋ,
ਉਹ ਆਂਟੀ ਆਏ ਆ, ਉਹ ਨਾ ਚੀਜ਼ ਵਧੀਆ ਵਾ ਵੈਸੇ, ਉਹ ਵੀ ਚਾਹ ਨਾਲ ਵੀ ਖਾ ਲਾ ਭਾਵੇਂ ਹਨਾ।
ਉਹ ਸੋਆਬੀਨ ਹੀ
ਤੇ ਜਿਵੇਂ ਆਲੂ ਪਕੌੜਿਆਂ ਦੀ ਦਾਲ ਵਿੱਚ ਤਰੀ ਵਾਲੀ ਚ ਪਾ ਦਈਏ ਨਾ ਮੁੱਠੀ,
ਪਕੌੜਿਆਂ ਵਰਗੀਆਂ ਲੱਗਦੀਆਂ। ਨਾ ਨਾ, ਉਹ ਤਾਂ ਆਲੂ ਪਕੌੜਿਆਂ ਵਾਂਗੂ ਲੱਗਦੀਆਂ ਨੇ।
ਤੇ ਮੁੱਠੀ ਵਿੱਚ ਪਾ ਦਈਏ, ਤੇ ਜਦੋਂ ਘੁਲ ਜੇ ਜਾਂਦੀ ਆ ਨਾ ਤਰੀ ਸੰਘਣੀ ਸੰਘਣੀ ਹੋ ਜਾਂਦੀ ਆ।
ਹਮ,
ਬਹੁਤ ਵਧੀਆ ਬਣਦੀ ਹੈ ਸਬਜ਼ੀ, ਉਹਦੇ ਨਾਲ ਟੇਸਟ ਵੀ ਚੇਂਜ ਹੋ ਜਾਂਦਾ ਸਬਜ਼ੀ ਦਾ। ਜੀਰਾ ਪਾ ਲਈਏ ਥੋੜਾ ਜਿਹਾ, ਪਾ ਕੇ ਜੀਰਾ। ਚਲੋ ਜੀ, ਇਹ ਕੜਾਹੀ ਉਹੀ ਹੈ ਜਿਹ 'ਚ ਤੁਸੀਂ ਗੰਢੇ ਭੁੰਨੇ ਆ, ਉਹੀ ਧਰ ਲਈ।
ਉਹੀ।
ਮੈਂ ਕਿਹਾ ਹੁਣ ਤਾਂ ਭੁੰਨੇ ਆ।
ਕੋਈ ਨਹੀਂ, ਇਹ ਤਾਂ ਸੱਜਰੀ ਆ।
ਹਾਂ, ਮੈਂ ਤਾਂ ਹੁਣ ਤਾਂ ਭੁੰਨੇ ਆ, ਤਾਂਹੀਓ ਮੈਂ ਧਰਤੀ। ਲੈ ਆ ਦੇ ਲਓ, 1 ਮਿੰਟ 'ਚ ਫੁੱਲ ਕੇ ਡਬਲ ਹੋ ਗਈਆਂ।
ਲਓ ਜੀ, ਲਓ ਜੀ, ਆਹ ਕੌਲਾ ਦੇ ਦਿਓ।
ਲਿਆਓ ਜੀ।
ਆਲੂ ਦੇ ਦਈਏ ਤੁਹਾਨੂੰ ਇੱਕ ਛਿੱਲ ਕੇ। ਮੈਂ ਕਿਹਾ ਚੱਲ ਹੁਣ ਮੈਂ ਇੱਥੇ ਬੈਠੀ ਵੀ ਕੀ ਕਰਨਾ, ਮੈਂ ਉਹ ਬੈਠੀ ਆ।
ਲਓ ਜੀ, ਆਪਾਂ ਪਾਤਾ ਲਸਣ ਤੇ ਪਿਆਜ਼। ਮਾਤਾ ਨੇ ਲਸਣ ਵੀ ਛਿੱਲਤਾ, ਮੈਂ ਤਾਂ ਇਕੱਲੇ ਪਿਆਜ਼ 'ਚ ਹੀ ਬਣਾ ਦਿੰਦੀ ਹੁੰਦੀ।
ਲਿਆ, ਕੋਈ ਨਹੀਂ, ਲਸਣ ਦੋ ਗੱਟੇ ਹੋਰ ਪੈ ਗਏ ਆਲੂ ਦੇ।
ਲੈ ਤੇ ਹੁਣ ਇਹਨਾਂ ਨੂੰ ਕਰ ਲਾਂਗੇ ਬਰਾਊਨ। ਤੇ ਮੇਰਾ ਮੂੰਹ ਸੁੱਕਿਆ ਪਿਆ, ਮੈਂ ਪਾਣੀ ਪੂਣੀ ਕੁਛ ਨਹੀਂ ਪੀਤਾ ਕਣਕ ਧੋ ਕੇ ਆ ਕੇ।
ਮੈਂ ਜਾ ਪੀਣਾ।
ਤੇ ਮੈਂ ਲੱਸੀ ਪੀ ਲੈਣੀ ਆ, ਲੱਸੀ ਪਈ ਆ,
ਅੱਛਾ, ਮੈਂ ਪਾਣੀ ਪੀਣਾ।
ਪੀ ਲਾ ਜਿਹੜਾ ਕੁਛ ਪੀਣਾ ਪੀ ਲਾ। ਚਾਚੇ ਨੂੰ ਕਹ ਰੈਡੀ ਹੋ ਜਾ, ਮੀਟਿੰਗ ਅੱਜ, ਮੀਟਿੰਗ ਤੇ ਜਾਇਆ, ਚਾਚੇ ਨੂੰ ਲੈ ਜਾ।
ਮੰਮੀ, ਟੂ ਸਪੂਨ ਗਿਰ ਗਏ।
ਕੋਈ ਨਹੀਂ ਧੋ ਲਾਂਗੇ ਹੁਣ, ਨਾ ਚੱਕੀ ਸਿੰਕ ਚੋਂ ਨਾ ਚੱਕਿਆ ਕਰੋ, ਐ ਡਿੱਗਿਆ ਭਾਂਡਾ ਧੋ ਕੇ ਧੋ ਮਾਂਜ ਕੇ ਚੱਕੀ ਦਾ ਹੁੰਦਾ।
ਮੈਂ ਕੱਪ ਤੱਕ ਲੱਗਾ ਹੈ ਜੱਟ।
ਪੀ ਲਾ ਪਾਣੀ ਲੈ ਕੇ।
ਚਾਚਾ ਰੈਡੀ ਹੋਇਆ ਪੈਸੇ ਤੇ ਸਸਤਾ ਕਰ।
ਮਾਤਾ ਕਹਿੰਦੀ ਚੂਰਾ ਬੜੀਆਂ ਚ ਆਲੂ ਵੀ ਪਾ ਦੂੰ, ਮੈਂ ਕਦੇ ਆਲੂ ਉਲੂ ਪਾਇਆ ਨਹੀਂ ਸੀਗਾ। ਚਲ ਅੱਜ ਮਾਤਾ ਦੇ ਆਖੇ ਆਲੂ ਵੀ ਪਾ ਕੇ ਦੇਖਦੇ ਹਾਂ। ਕੱਟਤਾ।
ਜੋਤੇ, ਆ ਰੂੜੀ ਤੇ ਢੇਰੀ ਕਰਿਆ ਪੁੱਤ।
ਪਾਣੀ ਪੀ ਲੈਂਦੇ ਆਂਟੀ, ਪਾਣੀ ਪੀਂਦੀ ਹੈ ਕੁੜੀ।
ਪੀਂਦੀ ਆ, ਮੈਨੂੰ ਪਤਾ ਬਸ।
ਕਿੰਨਾ ਠੰਡਾ ਪਾਣੀ ਆ।
ਮਿਕਸ ਕਰ, ਸਾਰੀ ਰਾਤ ਦੀ ਫਰਿੱਜ ਚੱਲਦੀ ਹੈ, ਬੰਦ ਰਹੀ ਹੈ ਤੇ ਪੱਖਾ ਚੱਲੀ ਗਿਆ।
ਪੀ ਲਾ ਫਿਰ। ਹੁਣ ਮੈਨੂੰ ਵੀ ਅੱਧਾ ਕੁ ਕੱਪ ਪਾ ਕੇ ਅੱਧਾ ਮਿਕਸ ਕਰਕੇ ਦੇ ਦੀ ਚੰਗਾ। ਫੇਰ ਆਹ ਮੇਰਾ ਕੰਮ ਕਰਕੇ
ਦੇ ਦੇ ਪੁੱਤ ਦਾਦੀ ਨੂੰ।
ਦਊ ਤੈਨੂੰ।
ਤੇ ਪਿਆਜ਼ ਆਪਣੇ ਹਲਕੇ ਜਿਹੇ ਭੁੱਜ ਗਏ ਆ ਤੇ ਆਲੂ ਧੋ ਕੇ ਵੀ ਪਾ ਦਈਏ।
ਅੱਧਾ ਤਾਂ ਮੈਨੂੰ ਹੁਣ ਬਸ।
ਬਾਲਾ ਤਾਂ ਨਹੀਂ ਜਾਂਦਾ। ਆ ਰੂੜੀ ਤੇ ਢੇਰੀ ਕਰਿਆ ਭਾਈ।
ਤੇ ਗਰਮੀ ਇੰਨੀ ਆ, ਮੱਤ ਮਾਰੀ ਪਈ ਆ ਗਰਮੀ ਨੇ। ਇੱਕ ਗਰਮੀ ਆ, ਉੱਤੋਂ ਕੰਮ ਦਾ ਜ਼ੋਰ ਪਿਆ ਵੇ। ਪੀਣ ਪੂਣ ਧੋਣੇ ਪੈ ਗਏ। ਹੁਣ ਆਟਾ ਵੀ ਆਪਣਾ ਮੈਂ ਕਹਿੰਦੀ ਥੋੜਾ ਹੀ ਹੋਊ ਹਨਾ। ਇਹ ਹੈਗਾ ਆਂਟੀ ਹਲੇ ਹੈਗਾ ਆ।
ਹੈਗਾ। ਹਾਂ।
ਜਦ ਨੂੰ ਕਣਕ ਸੁੱਕ ਜੂ, ਬੋਰੀ ਚ ਪਾ ਕੇ ਦੇ ਦਿਆਂਗੇ। ਉਹ ਮਾੜੀ ਜਿਹੀ ਉੱਥੇ ਆਠਰ ਜੂਗੀ, ਫਿਰ ਮੈਂ ਤੇ ਡੈਡੀ ਚੱਕ ਲਿਆਵਾਂਗੇ ਜਾਂ ਲੱਡੂ ਮੰਜਾ ਪੂਰੇ।
ਆਹ
ਚਲੋ ਜੀ, ਆਲੂ ਵੀ ਵਿੱਚ ਹੀ ਪਾ ਦਿੰਦੇ ਹਾਂ, ਨਾਲ ਹੀ ਇਹ ਭੁੱਜ ਜਾਣਗੇ, ਫਰਾਈ ਹੋ ਜਾਣਗੇ ਫਰਾਈ। ਇੱਕ ਗੱਲ ਆ ਹਨਾ, ਇੱਕ ਉਹ ਸੀ ਸੁੱਖ ਵਲੌਗ ਵਾਲੀ ਕੁੜੀ ਸੀ, ਮੇਰੇ ਵਾਂਗੂ ਵੀਡੀਓ ਹੀ ਪਾਉਂਦੀ ਸੀ, ਮੇਰੀ ਉਮਰ ਦੇ ਕੋਈ ਸੀ, ਮੈਥੋਂ ਵੱਡੀ ਹੋਈ ਸੀਗੀ, ਮੇਰੀ ਉਮਰ ਦੀ ਹੋਈ ਸੀਗੀ।
ਜੱਤੇ, ਜੱਤੇ, ਇੱਕ ਕੱਪ ਜਿਹਾ ਰੱਖ ਲੈ ਤਾਂ ਮੈਂ ਹੋਰ ਕਰਾਵਾਂ ਹੁਣ।
ਉਹ ਨਾ ਪਤਾ ਨਹੀਂ ਕੀ ਗੱਲ ਹੋਈ ਹਨਾ, ਜਦੋਂ ਮਾੜਾ ਟਾਈਮ ਆ ਜੇ ਆਂਟੀ।
ਜਾਂ ਬੀਬੀ ਦੇ ਭਾਂਡੇ ਚੱਕ ਲਿਆ ਨਾ, ਆਹ ਰੂੜੀ ਤੇ ਢੇਰੀ ਕਰਿਆ।
ਜਾ ਚੱਕ ਲਿਆ ਪੁੱਤ। ਤੇ ਆਂਟੀ ਜਦੋਂ ਮਾੜਾ ਟਾਈਮ ਆਇਆ ਹੋਵੇ ਹਨਾ,
ਇਹਦੇ ਚ ਪਾ ਦੋ।
ਨਾ ਨਾ, ਇੱਥੇ ਤੂੰ ਆ ਚੱਕ, ਉਹ ਸਿੱਟ ਕੇ ਆ ਉੱਥੇ, ਭੱਜ।
ਇਹ ਰੂੜੀ ਚ ਡੋਲਿਆ।
ਇਹ ਬਹੁਤ ਔਖਾ ਆਪਾਂ ਨੂੰ ਇੱਥੇ ਪਿਆ।
ਹਾਂ ਡੋਲਿਆ ਪਰੇ ਪੁੱਤ, ਇਹ ਖਾਣੇ ਨਹੀਂ ਹੁਣ ਕਿਸੇ ਨੇ ਵੀ।
ਆਉਂਦੀ ਹੋਈ ਬੀਬੀ ਦੇ ਭਾਂਡੇ ਚੱਕ ਲਈ ਚੰਗਾ।
ਤੇ ਆਂਟੀ ਉਹ ਨਾ,
ਕੱਪ 'ਚ ਪਾਣੀ, ਉਹ ਕੱਪ ਰਹਿਣ ਦੀ।
ਤੇ ਉਹ ਨਾ ਚੰਗੀ ਭਲੀ ਆਏ ਮੇਰੇ ਵਾਂਗੂ ਵੀਡੀਓ ਬਣਵਾਈ ਆ, ਨਾਲ ਲਸਣ ਪੱਟ ਕੇ ਲਿਆਏ ਆ। ਤੇ ਉਹਨਾਂ ਨੂੰ ਕਹਿੰਦੇ ਤੁਸੀਂ ਲਸਣ ਪੱਟੋ ਤੇ ਮੈਂ ਆਉਣੀ ਆ। ਘਰਦਿਆਂ ਨੂੰ, ਜੇਠ ਨੂੰ, ਜਠਾਣੀ ਨੂੰ, ਸੱਸ, ਘਰ ਵਾਲਾ, ਜਵਾਕ ਸਾਰਿਆਂ ਨੂੰ। ਤੇ ਘਰੇ ਜਾ ਕੇ ਦਵਾਈ ਪੀ ਗਈ।
ਆ ਜਾ।
ਹਾਂ ਚੰਗੀ ਭਲੀ ਹੱਸਦੀ ਹੱਸਦੀ, ਲੈ ਦੱਸ। ਤੇ ਹੁਣ ਉਹਦੀਆਂ ਵੀਡੀਓ ਰਹਿ ਗਈਆਂ ਕੈਮਰੇ 'ਚ ਹਨਾ, ਯਾਦਾਂ ਰਹਿ ਜਾਂਦੀਆਂ, ਦੇਖ ਲੈ।
ਬਾਲੀ ਮਾੜੀ ਗੱਲ ਹੋ ਗਈ।
ਉਹ ਫੋਨ 'ਚੋਂ ਤਾਂ ਡਿਲੀਟ ਹੋ ਜੂਗੀ ਹੁਣ, ਚੈਨਲ ਤੇ ਪਾਈ, ਇਹਦੇ ਤੇ ਪਾਈ ਆ YouTube ਤੇ, ਡਿਲੀਟ ਤਾਂ ਨਹੀਂ ਹੁੰਦੀ। ਚੰਗੀ ਭਲੀ ਜਦੋਂ ਮੌਤ ਆਈ ਹੋਵੇ ਆਂਟੀ, ਉਹਦੀ ਮੌਤ ਆਈ ਸੀ, ਹੱਸਦੀ ਗਈ ਆ ਉਹਨਾਂ ਨਾਲ, ਦੇਖ ਲਾ। ਤੇ ਉਹ ਸਮਾਂ ਦੀ ਉਹਨੂੰ ਵਿਚਾਰੇ ਨੂੰ ਐਵੇਂ ਜੇਲ੍ਹ ਕਰਾਤੀ ਸਹੁਰਿਆਂ ਨੇ, ਕਹਿੰਦੇ ਇਹਨਾਂ ਨੇ ਮਾਰੀ ਏ।
ਬੀਬੀ ਦੇ ਭਾਂਡੇ ਚੱਕ ਲਿਆ।
ਤੇ ਉਹ ਤਾਂ ਲਸਣ ਪੱਟੀ ਜਾਂਦੇ ਸੀ ਵਿਚਾਰੇ। ਬੀਬੀ ਦੇ ਭਾਂਡੇ ਚੱਕ ਲਿਆ ਪੁੱਤ।
ਬੀਬੀ ਦੇ ਭਾਂਡੇ।
ਹੁਣ ਇਹਦੇ 'ਚ ਪਾ ਦਈਏ ਆਪਾਂ ਨਮਕ ਤੇ ਮਿਰਚ ਤੇ ਹਲਦੀ। ਤੇ ਬੜੀਆਂ ਦਾ ਸਾਰਾ ਪਾਣੀ ਪੀ ਗਈਆਂ, ਸੁੱਕ ਗਈਆਂ, ਆਹ ਹੋ ਗਈਆਂ, ਭੁੱਲ ਗਈਆਂ, ਸੁੱਕ ਗਈਆਂ।
ਸਵਾਦ ਅਨੁਸਾਰ ਪਾਓ ਨਮਕ, ਲਾਲ ਮਿਰਚ ਪਾਊਡਰ, ਕਾਲੀ ਮਿਰਚ ਦਾ ਪਾਊਡਰ ਤੇ ਨਾਲ ਹੀ ਪਾਓ ਹਲਦੀ ਤੇ ਨੂਣਦਾਨੀ ਵਿਹਲੀ ਕਰਤੀ ਆਪਾਂ ਆਥਣੇ ਭਾਣੀ।
ਹੋਰ ਪਾ ਲਾਂਗੇ ਕੋਈ।
ਆਲੂ ਜਿਹਾ ਰਿਝਾ ਲਈਏ ਪਹਿਲਾਂ ਪਾਣੀ ਪਾ ਕੇ।
ਆਹੋ, ਪਾਣੀ ਪਾ ਦੇ ਵਿੱਚ।
ਮੈਂ ਆਲੂ ਨਹੀਂ ਨਾ ਪਾਉਂਦੀ ਹੁੰਦੀ, ਮੈਂ ਗੰਢੇ ਭੰਨ ਕੇ ਨਾਲ ਹੀ ਵਿੱਚ ਮਾਰਦੀ ਬੜੀਆਂ।
ਪਾ ਦੇ ਕੱਪ ਪਾਣੀ ਮੈਂ। ਇੰਨਾ ਕੁ ਤਾਂ ਪੀ ਲੈਣਾ।
ਚਲੋ ਜੀ, ਇੱਕ ਕੱਪ ਠੋਕਤਾ ਆਪਾਂ ਵਿੱਚ ਪਾਣੀ ਦਾ, ਕਿਉਂਕਿ ਆਪਾਂ ਪਾਏ ਆ ਆਲੂ ਤੇ ਆਲੂ ਰਿੱਝਣ ਨੂੰ ਪਾਣੀ ਦੀ ਤਾਂ ਲੋੜ ਪੈਣੀ ਓ ਆ। ਤੇ ਅਸੀਂ ਖਾਂਦੇ ਸੋਇਆ ਸੋਇਆ ਸੋਇਆ, ਬਸ ਸਾਰਾ ਦਿਨ ਸੋਇਆ ਸੋਇਆ ਚੱਲਦੀ ਸਾਡੀ। ਪਹਿਲਾਂ ਵੱਡੀਆਂ ਬੜੀਆਂ ਬਣਾਈਆਂ ਸੋਇਆਬੀਨ ਦੀਆਂ ਤੇ ਹੁਣ ਨਿਊਟਰੀ ਚੱਲ ਪਈ।
ਨਹੀਂ, ਭਾਂਡੇ ਜੂਠੇ ਮੇਰੇ ਤੋਂ ਦੇਖ ਨਹੀਂ ਹੁੰਦੇ ਪਏ।
ਇੱਕ ਕੱਪ ਹੁੰਦਾ ਆਂਟੀ, ਉਹ ਵੀ ਚੱਕ ਕੇ ਲੱਗ ਜਾਂਦੀ ਆ।
ਆਹੋ, ਮੈਨੂੰ ਤਾਂ ਦੇਖ ਨਹੀਂ ਹੁੰਦੇ, ਆਦਤ ਮੇਰੀ।
ਆ ਨੀ ਆਂਟੀ।
ਮੇਰੀ ਤਾਂ ਆਦਤ ਬਣੀ ਹੋਈ ਆ ਭਾਈ, ਮੈਨੂੰ ਬਹੁਤ ਜੂਠੇ ਭਾਂਡੇ ਬੁਰੇ ਲੱਗਦੇ ਆ। ਜੂਠ ਮੈਨੂੰ।
ਚਲੋ ਜੀ, ਹੁਣ ਬਸ ਆਲੂ ਪੱਕ ਜਾਣਗੇ ਤੇ ਆਪਾਂ ਪਾ ਦਾਂਗੇ ਚੂਰਾ ਬੜੀਆਂ ਵਿੱਚ। ਤੇ ਹੁਣ ਆਲੂ ਪੱਕਿਆਂ ਤੋਂ ਤੁਹਾਨੂੰ ਮਿਲਦੇ ਆ। ਲਓ ਜੀ, ਪਾਣੀ ਜਿਹੜਾ ਸਾਰਾ ਸੁੱਕ ਗਿਆ ਤੇ ਤੇਲ ਆ ਜਿਹੜਾ ਸਭ ਆਲੂ ਪਿਆਜ਼ਾਂ ਨੇ ਛੱਡ ਦਿੱਤਾ ਆ। ਤੇ ਇਹ ਹੈਗੀ ਆ ਨਿਊਟਰੀ, ਇਹਦੇ 'ਚ ਜਿਹੜਾ ਹੈਗਾ ਪਾਣੀ ਜਿਹਾ ਫਿਰਦਾ, ਇਹ ਆਪਾਂ ਨਿਚੋੜ ਦਿੰਨੇ ਆ। ਲਓ ਜੀ, ਪਾਣੀ ਆਪਾਂ ਸਾਰਾ ਇਹਦੇ ਚੋਂ ਨਿਚੋੜਤਾ ਤੇ ਹੁਣ ਪਾ ਦਿਆਂਗੇ ਇਹਦੇ ਵਿੱਚ ਇਹਨੂੰ। ਚੂਰਾ ਬੜੀਆਂ, ਨਿਊਟਰੀ, ਸੋਇਆ ਦੀਆਂ ਬੜੀਆਂ, ਸੋਇਆ ਦਾ ਚੂਰਾ, ਤਿੰਨ ਨਾਵਾਂ ਨਾਲ ਇਹਨੂੰ ਜਾਣਿਆ ਜਾਂਦਾ ਵਾ। ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਮਿਕਸ। ਤੇ ਇਹਦੇ 'ਚ ਹਲਦੀ ਹੈ ਜਿਹੜੀ ਮੈਂ ਘੱਟ ਪਾਈ ਆ, ਜ਼ਿਆਦਾ ਨਹੀਂ ਪਾਈ ਹੈਗੀ, ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ।
ਮੈਂ ਥੋੜ੍ਹੀ ਪਾਈ ਆ ਕਿਉਂਕਿ ਜ਼ਿਆਦਾ ਹਲਦੀ ਹਲਦੀ ਜਿਹੀ ਵੀ ਵਧੀਆ ਨਹੀਂ ਲੱਗਦੀ। ਆਪਾਂ ਸਿਰਫ ਸੋਇਆ ਖਾਣਾ ਵਾ, ਠੀਕ ਆ। ਇਹਦੇ ਫਾਇਦੇ ਆ ਸੋਇਆ ਦੇ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹਨਾ ਕਿ ਕੋਈ ਕਿਸੇ ਦਾ ਆਪਰੇਸ਼ਨ ਹੋਇਆ ਹੋਵੇ, ਹੱਡੀ ਪਸਲੀ ਟੁੱਟੀ ਹੋਵੇ, ਮਾਸ ਪਾਟਿਆ ਹੋਵੇ ਹਨਾ, ਕੋਈ ਜ਼ਖਮ ਜੁਖਮ ਹੋਵੇ ਤਾਂ ਸੋਇਆ ਦੀ ਸਬਜ਼ੀ ਜ਼ਿਆਦਾ ਦੇਣੀ ਚਾਹੀਦੀ ਹੈ। ਜਿਵੇਂ ਸੋਇਆਬੀਨ ਦੀਆਂ ਬੜੀਆਂ ਹੋ ਗਈਆਂ, ਸੋਇਆ ਦਾ ਚੂਰਾ ਹੋ ਗਿਆ ਤੇ ਪਨੀਰ ਹੋ ਗਿਆ। ਲਓ ਜੀ, ਸਬਜ਼ੀ ਆਪਣੀ ਬਣ ਕੇ ਰੈਡੀ ਆ ਤੇ ਆਪਾਂ ਲਾ ਦਿਆਂਗੇ ਇਹਦੇ ਤੇ ਢੱਕਣ। ਤੇ ਸਬਜ਼ੀ ਆਪਣੀ ਬਣ ਗਈ ਆ, ਕਣਕ ਕੁਣਕ ਆਪਾਂ ਧੋ ਕੇ ਰੱਖ ਲਈ ਆ। ਤੇ ਮੈਂ ਘਰੇ ਇਦਾਂ ਹੀ ਰਹਿੰਦੀ ਆ, ਮਤਲਬ ਚੁੰਨੀ ਮੈਂ ਦੂਸਰੇ ਲੋਟ ਘੱਟ ਲੈਂਦੀ ਹੁੰਦੀ ਆ, ਮੈਂ ਵੀਡੀਓ 'ਚ ਤਾਂ ਉੱਦਾਂ ਲੈ ਲੈਂਦੀ ਆ, ਇਦਾਂ ਬੰਨ੍ਹ ਲਈਦੀ ਆ, ਮੈਨੂੰ ਨਾ ਸੌਖਾ ਹੋ ਜਾਂਦਾ, ਮਤਲਬ ਆਸਾਨ ਹੋ ਜਾਂਦਾ ਕੰਮ ਕਰਨਾ ਹਨਾ ਇਦਾਂ। ਤੇ ਚਲੋ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਨਹੀਂ ਤਾਂ ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜੂਗੀ। ਤੁਹਾਨੂੰ ਪਤਾ ਮੈਂ ਜ਼ਿਆਦਾ ਲੰਬੀਆਂ ਵੀਡੀਓ ਬਣਾਉਂਦੀ ਨਹੀਂ ਨਾ, 15 ਤੋਂ 20 ਮਿੰਟ ਦੀਆਂ ਹੁੰਦੀਆਂ ਨੇ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਚੈਨਲ ਤੇ ਨਵੇਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।